ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਗੈਂਗਸਟਰ ਬੰਬੀਹਾ ਗਰੁੱਪ ਦੇ ਨਾਲ ਸੰਬੰਧਿਤ ਰੱਖਦੇ ਦੋ ਵਿਅਕਤੀਆਂ ਨੂੰ ਨਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ। ਤਾਂ ਦੱਸਦੇ ਕਿ ਆਲਟੋ ਕਾਰ, 2 ਪਿਸਟਲ 32 ਬੋਰ, 10 ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਨੇ। ਤਾਂ ਉੱਥੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੀਆਈਏ ਮਲੋਟ ਟੀਮ ਅਤੇ ਏਜੀਟੀਐਫ ਟੀਮ ਦੇ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕਰਦੇ ਹੋਏ ਗੈਂਗਸਟਰ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਰੱਖਦੇ ਹੋਏ ਦੋ ਵਿਅਕਤੀਆਂ ਨੂੰ ਇੱਕ ਆਲਟੋ ਕਾਰ ਅਤੇ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮਨਪ੍ਰੀਤ ਸਿੰਘ ਢਿੱਲੋਂ ਐਸਪੀਡੀ ਨੇ ਦੱਸਿਆ ਹੈ ਕਿ ਸੀਆਈਏ ਮਲੋਟ ਪੁਲਿਸ ਪਾਰਟੀ ਦੇ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕਰਦੇ ਹੋਏ ਗਸ਼ਤ ਚੈਕਿੰਗ ਕਰਦੇ ਹੋਏ ਜਿਹੜਾ ਕਿ ਸ਼ੱਕੀ ਪੁਰਸ਼ਾਂ ਸੰਬੰਧੀ ਬਠਿੰਡਾ ਚੱਕ ਮੌਜੂਦ ਸੀ, ਤਾਂ ਮੁਖਬਰ ਖਾਸ ਦੀ ਇਤਲਾਹ ਦਿੱਤੀ ਗਈ ਕਿ ਅਨਮੋਲਦੀਪ ਸਿੰਘ ਵਾਸੀ ਆਦਰੀਆਂ ਅਤੇ ਗੁਰਮੀਤ ਸਿੰਘ ਵਾਸੀ ਪਿੰਡ ਅਬੂਲ ਖੁਰਾਣਾ, ਜੋ ਕਿ ਆਟੋ ਕਾਰ ਦੇ ਵਿੱਚ ਸਵਾਰ ਹੋ ਆ ਰਹੇ ਨੇ, ਜਿਨ੍ਹਾਂ ਪਾਸ ਕੀ ਨਜਾਇਜ਼ ਅਸਲਾ ਹੈ, ਜਿਨ੍ਹਾਂ ਨੂੰ ਕਿ ਚੈੱਕ ਕਰਨ ਤੋਂ ਬਾਅਦ ਉਹਨਾਂ ਕੋਲ ਨਜਾਇਜ਼ ਅਸਲਾ ਜਿਹੜਾ ਕਿ ਬਰਾਮਦ ਹੋਇਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਿਤੀ 16/4/24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜਿੰਦਾ ਰੌਂਦ 32 ਬੋਰ ਦੇ ਬਰਾਮਦ ਹੋਏ ਹਨ। ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ, ਜੋ ਕਿ ਸ੍ਰੀ ਮੁਕਤਸਰ ਸਾਹਿਬ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ।
ਸਰ, ਇਹਨਾਂ ਦਾ ਕੋਈ ਪਹਿਲਾਂ ਮੁਕੱਦਮਾ ਦਰਜ?
ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬੁਲ ਖੁਰਾਨਾ, ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ, ਇਹ ਵੀ ਲੰਬੀ ਸਬ ਡਿਵੀਜ਼ਨ ਦੇ ਹਨ। ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕੱਦਮੇ ਦਰਜ ਹਨ।
ਸਰ, ਇਹਦਾ ਪਤਾ ਲੱਗਿਆ ਵੀ ਕਿੱਥੇ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ?
ਨਹੀਂ, ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ, ਬਟ ਇਹ ਡੈਸਪਰੇਟ ਸੀਗੇ। ਇਹਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ, ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ।
ਕਿੰਨੇ ਵੈਪਨ ਸੀ ਸਰ?
ਦੋ ਪਿਸਟਲ 32 ਬੋਰ ਦੇ ਤੇ 10 ਜਿੰਦਾ ਰੌਂਦ ਇਹਨਾਂ ਕੋਲ 32 ਬੋਰ ਦੇ ਬਰਾਮਦ ਹੋਏ ਹਨ।
ਸਰ, ਜਿਹੜੇ ਪਹਿਲਾਂ ਮੁਕੱਦਮੇ ਦਰਜ ਆ, ਕਾਹਦੇ ਕਾਹਦੇ ਮੁਕੱਦਮੇ ਦਰਜ ਨੇ?
ਉਹ ਅੰਡਰ ਸੈਕਸ਼ਨ 307, 323, 34 ਦੋ ਮੁਕੱਦਮੇ ਗੁਰਮੀਤ ਸਿੰਘ ਤੇ ਹਨ, ਇੱਕ ਮੁਕੱਦਮਾ 307 ਦਾ ਅਨਮੋਲਦੀਪ ਤੇ ਹੈ, ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜ ਹਨ, ਲੰਬੀ ਅਤੇ ਮਲੋਟ ਦੇ ਵਿੱਚ ਦਰਜ ਹਨ ਮੁਕੱਦਮੇ।
ਇਹ ਇਕੱਲੇ ਹੀ ਸਨ ਵਾਰਦਾਤ ਨੂੰ ਅੰਜਾਮ ਦੇ ਜਾਂ ਕੋਈ ਹੋਰ ਵੀ ਉਹਨਾਂ ਨਾਲ?
ਨਹੀਂ, ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ, ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ।